ਨਜਾਇਜ਼ ਸ਼ਰਾਬ ਨੂੰ ਲੈ ਕੇ ਸੂਬੇ ਭਾਰਵ ਵਿੱਚ ਐਕਸਰਸਾਈਜ਼ ਵਿਭਾਗ ਵੱਲੋਂ ਕੰਮ ਕੀਤੇ ਜਾ ਰਹੇ ਨੇ ਤਾਂ ਜੋ ਠੇਕੇਦਾਰਾਂ ਨੂੰ ਰੈਵਨਿਊ ਦਾ ਨੁਕਸਾਨ ਹੋ ਰਿਹਾ ਹੈ ਉਸ ਨੂੰ ਬਚਾਇਆ ਜਾ ਸਕੇ ਪਰ ਇਸ ਦੇ ਬਾਵਜੂਦ ਵੀ ਨਜਾਇਜ਼ ਸ਼ਰਾਬ ਦੇ ਕਾਰੋਬਾਰ ਰੁਕਣ ਦਾ ਨਾਮ ਨਹੀਂ ਲੈ ਰਿਹਾ ਅਜੇ ਹੀ ਕੋਜੋ ਵੇਖਣ ਨੂੰ ਮਿਲਿਆ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਜਿੱਥੇ ਐਕਸਾਈਜ਼ ਵਿਭਾਗ ਦੇ ਸ਼ਰਾਬ ਠੇਕੇਦਾਰਾਂ ਵੱਲੋਂ ਸਾਂਝੇ ਤੌਰ ਤੇ ਨਾਕਾ ਲਗਾਇਆ ਗਿਆ ਇਸ ਦੌਰਾਨ ਐਕਸਾਈਜ਼ ਵਿਭਾਗ ਦੇ ਵੱਲੋਂ ਇੱਕ ਤਾਰ ਨੂੰ ਰੋਕਿਆ ਗਿਆ ਜਿਸ ਦੇ ਵਿੱਚੋਂ 12 ਪੇਟੀਆਂ ਨਜਾਇਜ਼ ਸ਼ਰਾਬ ਬਰਾਮਦ ਕੀਤੀ ਗਈ ਇਹ ਮੇਰੇ ਇਨਸਪੈਕਟਰਸ ਨੇ ਤੇ ਠੇਕੇਦਾਰਾਂ ਨੇ ਮਿਲ ਕੇ ਨਾਕਾ ਲਾਇਆ ਵੈਸੇਗਾ ਤੇ 3 ਪੇਟੀਆਂ ਬਲੈਕ ਹੌਨ 2 ਪੇਟੀਆਂ ਮੈਕਡੇਵਲ ਸੱਤ ਪੇਟੀਆਂ ਰਾਇਲ ਸਟੇ ਰਿਕਵਰ ਕੀਤੀ ਇਹ ਗੱਡੀ ਸੀਗੀ ਡਿਜ਼ਾਇਰ ਜਿਹੜੀ ਕਿ ਤਿਲਕਰਾਜ ਨਾਮ ਦੇ ਬੰਦੇ ਦੇ ਰਜਿਸਟਰਡ ਹੈਗੀ ਤੇ ਉਹ ਉਹ ਰਿਕਵਰ ਕਰ ਲਿਆ ਬੰਦਾ ਗੱਡੀ ਛੱਡ ਕੇ ਦੌੜ ਗਿਆ ਕਿਉਂ ਕਿ ਥੋਲੇ ਗਿਆ ਸੀ ਸ਼ਰਾਬ ਸਰੀ ਹੋ ਗਿਆ ਇਹ ਤਾਂ ਹੁਣ ਪਤਾ ਨਹੀਂ ਇਹ ਤਾਂ ਇਨਕੁਆਇਰੀ ਕਰ ਰਹੇ ਹਾਂ ਅਸੀਂ ਵੀ ਕਿ ਥੋਲੇ ਗਿਆ ਕਿਉਂਕਿ ਜਿਹੜੀਆਂ ਬੇਟੀਆਂ 2016 ਤੋਂ ਉਹ ਲੋਕ ਬੋਗਰਾਮ ਸਾਰੇ ਤਾਰੇ ਹੋਏ ਸੀਗੇ ਤੇ ਐਸ ਐਚਓ ਸਾਹਿਬ ਨੂੰ ਹੈਂਡਓਵਰ ਕਰ ਦਿੱਤੀ ਗੱਡੀ ਦੇਖਦੇ ਹੋਣਗੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ ਅਸੀਂ ਇੱਕ ਕਾਰਵਾਈ ਕਿੱਥੇ ਅੰਜਾਮ ਦਿੱਤੀ ਗਈ ਹੈ ਇਹ ਦਿੱਤੀ ਗਈ ਜੀ ਇੱਥੇ ਸਰਨਾ ਮੋੜ ਤੇ ਜੇਸ਼ਰੇ ਤਰਾਬੇ ਨੰਬਰ ਨੂੰ ਜੇਸ਼ਰੇ ਬੋਲ ਰਹਾ ਹੈ ਕਿ ਤਿਲਕਾ ਤਿਲਕਰਾਜ ਹੈ ਕੋਈ ਬੰਦਾ ਜਿਹਦੀ ਇਹ ਗੱਡੀ ਹੈ ਅਸੀਂ ਇਹ ਗੱਡੀ ਦੇ ਪੇਪਰ ਕਰਵਾਇਆ ਤੇ ਇਹ ਤਿਲਕਰਾਜ ਦੇ ਨਾਮ ਤੇ ਰਜਿਸਟਰਡ ਹੈਗੀ ਹੈ ਤੇ ਅੱਛਾ ਇਹ ਬੰਦਾ ਇਤਨੀ ਪਹਿਲੇ ਵੀ ਕਈ ਪਰਚੇ ਕਰ ਚੁੱਕੇ ਹੈ ਪਤਾ ਨਹੀਂ ਕੀ ਗੱਲ ਸਾਡੇ ਪੁਲਿਸ ਸੁੱਤੀ ਹੋਈ ਹੈ ਜਾਂ ਕੀ ਹੈ ਕਿ ਇਹਨਾਂ ਨੂੰ ਫੜਿਆ ਨਹੀਂ ਜਾ ਰਿਹਾ ਬਾਰ-ਬਾਰ ਕਈ ਕਈ ਪਰਚਿਆਂ ਦੇ ਵਿੱਚ ਇਹਦਾ ਨਾਮ ਵੀ ਹੈਗਾ ਪਰ ਹਾਲੇ ਤੱਕ ਇਹ ਬੰਦਾ ਬਾਹਰ ਤੁਰਿਆ ਫਿਰਦਾ ਹੈ ਚਿਤਾਵਨੀ ਕੀ ਹੈ ਬੁਕਰਾਂਗੇ ਅਸੀਂ ਰਿਕੁਐਸਟ ਹੀ ਕਰਾਂਗੇ ਇੱਕ ਤਾਂ ਪੁਲਿਸ ਨੂੰ ਰਿਕੁਐਸਟ ਕਰਾਂਗੇ ਵੀ ਇਹਨੂੰ ਇਹਨੂੰ ਫੜਿਆ ਜਾਵੇ ਤਾਂ ਕਿ ਇਹ ਇਹ ਨਜਾਇਜ਼ ਹਰਕਤਾਂ ਕਰਨਾ ਬੰਦ ਕਰੇ ਕਿਉਂਕਿ ਸਾਡੇ ਰੈਵਨਿਊ ਨੂੰ ਬੜਾ ਲਾਸ ਹੋ ਰਿਹਾ ਹੈਗਾ ਇਸ ਇਸ ਬੰਦੇ ਨੂੰ ਫੜਿਆ ਨਹੀਂ ਜਾ ਰਿਹਾ ਹੱਦ ਤੱਕ ਪੁਲਿਸ ਬਣੇ